ਚੀਨ ਤੋਂ ਆਏ ਨੌਜਵਾਨ ਨੇ ਅਪਣਾਇਆ ਸਿੱਖੀ ਧਰਮ। ਅਖੰਡ ਕੀਰਤਨੀਏ ਰੰਗਲੇ ਸੱਜਣ ਟਰੱਸਟ ਤੋਂ ਸਿੱਖ ਰਿਹਾ ਗੁਰਬਾਣੀ। ਮੋਬਾਇਲ ਤੋਂ ਪੜ੍ਹਦਾ ਹੈ ਗੁਰਬਾਣੀ, ਫਿਰ ਅੰਗਰੇਜ਼ੀ ਦੇ ਵਿੱਚ ਵੀ ਸਮਝਦਾ ਹੈ ਉਸ ਦਾ ਅਰਥ। ਜੈਸਨ ਦਾ ਸਿੱਖ ਧਰਮ ਨਾਲ ਪਿਆ ਪਿਆਰ ਦਸਤਾਰ ਵੀ ਬਣਦਾ ਹੈ ਖੁਦ। US ਦਾ ਜੰਮਪਲ ਹੈ ਜੈਸਨ, ਜਿਸਦੇ ਮਾਤਾ-ਪਿਤਾ ਹਨ ਚੀਨ ਤੋਂ ਸਬੰਧਿਤ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਹੋਰਨਾਂ ਵੱਲੋਂ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਗਈ ਹੈ। ਹਰ ਇੱਕ ਨੂੰ ਧਰਮ ਦੇ ਨਾਲ ਪੱਕੇ ਹੋਣ ਲਈ ਸੁਨੇਹਾ ਦਿੱਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇਸ ਦੇ ਚੱਲਦਿਆਂ ਹੀ US ਦਾ ਜੰਮਪਲ ਅਤੇ ਚੀਨ ਦਾ ਪਿਛੋਕੜ ਜੈਸਨ ਨਾਂ ਦਾ ਨੌਜਵਾਨ, ਜਿਸਨੇ ਸਿੱਖ ਧਰਮ ਦੇ ਵਿੱਚ ਰੁਚੀ ਦਿਖਾਈ ਹੈ ਅਤੇ ਆਪਣੇ ਆਪ ਨੂੰ ਸਿੱਖ ਧਰਮ ਦੇ ਵਿੱਚ ਬਦਲ ਲਿਆ। ਜੈਸਨ ਨੇ ਦਾੜ੍ਹੀ ਕੇਸ ਵੀ ਰੱਖਣੇ ਸ਼ੁਰੂ ਕੀਤੇ ਅਤੇ ਉਹ 15 ਦਿਨਾਂ ਤੋਂ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਰੰਗਲੇ ਸੱਜਣ ਟਰੱਸਟ ਅਖੰਡ ਕੀਰਤਨੀ ਜਥੇ ਦੇ ਕੋਲੋਂ ਕੀਰਤਨ, ਗੁਰਬਾਣੀ ਅਤੇ ਸੰਥਿਆ ਲੈ ਰਿਹਾ ਹੈ। ਨੌਜਵਾਨ ਦਾ ਕਹਿਣਾ ਹੈ ਕਿ ਉਹ ਕਦੇ ਵੀ ਕੇਸ ਕਤਲ ਨਹੀਂ ਕਰਵਾਏਗਾ। 2 ਦਿਨ ਬਾਅਦ ਉਸ ਦੀ ਵਾਪਸੀ ਹੈ ਤਾਂ ਉਸਨੇ ਵਾਅਦਾ ਕੀਤਾ ਹੈ ਕਿ ਉਹ ਕਦੇ ਵੀ ਸਿੱਖ ਧਰਮ ਨਹੀਂ ਛੱਡੇਗਾ ਤੇ ਨੌਜਵਾਨ ਦਾ ਇਹ ਵੀ ਕਹਿਣਾ ਹੈ ਕਿ ਉਸਨੇ ਅੱਜ ਤੱਕ ਅਜਿਹਾ ਧਰਮ ਨਹੀਂ ਵੇਖਿਆ। ਤਾਂ ਦੱਸ ਦਈਏ ਕਿ ਜਸਵਿੰਦਰ ਕੌਰ, ਜਿਨ੍ਹਾਂ ਦੇ ਵੱਲੋਂ ਨੌਜਵਾਨ ਨੂੰ ਸੰਥਿਆ ਦਿੱਤੀ ਜਾ ਰਹੀ ਹੈ, ਉਹਨਾਂ ਨੇ ਗੱਲਾਂ ਕੀਤੀਆਂ ਕਿ ਇਹ ਨੌਜਵਾਨ ਪੂਰਾ ਆਪਣੇ ਆਪ ਨੂੰ ਸਿੱਖ ਧਰਮ ਵੱਲ ਲੈ ਕੇ ਜਾ ਰਿਹਾ ਹੈ ਅਤੇ ਹਰ ਇੱਕ ਰਹਿਤ ਮਰਿਆਦਾ ਨੂੰ ਅਪਣਾ ਰਿਹਾ ਹੈ।
ਕੋਈ ਅਵਰ ਨ ਧਿਆਊਂ, ਜੋ ਬਰ ਚਾਹੋਂ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।